ਜਿੱਦਾਂ ਤੁਹਾਨੂੰ ਪਤਾ ਹੀ ਹੈ, ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਆ, ਉਸ ਦੇ ਤਹਿਤ ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਮਾਨਯੋਗ ਸਰਦਾਰ ਸਿੰਘ ਚਾਹਲ ਜੀ ਐਸਐਸਪੀ ਸੰਗਰੂਰ ਵੱਲੋਂ ਸਖਤ ਹਦਾਇਤਾਂ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਇੱਕ ਵਾਰ ਫਿਰ ਜ਼ਿਲ੍ਹਾ ਪੁਲਿਸ ਵੱਲੋਂ ਸੰਗਰੂਰ ਵੱਲੋਂ ਸਾਡੀ ਜੋ ਸੀਆਈਏ ਸਟਾਫ ਦੀ ਟੀਮ ਹੈ, ਜਿਹਦੇ ਇੰਸਪੈਕਟਰ ਸੰਦੀਪ ਸਿੰਘ, ਉਹਨਾਂ ਦੀ ਟੀਮ ਨੇ ਕੱਲ੍ਹ ਫੱਗੂਵਾਲਾ ਕੈਂਚੀਆਂ ਨੇੜੇ ਥਾਣਾ ਭਵਾਨੀਗੜ੍ਹ ਦੀ ਹਦੂਦ ਪੈਂਦੀ ਆ, ਉੱਥੇ ਇੱਕ ਗੱਡੀ ਨੂੰ ਰੋਕਿਆ, ਚੈੱਕ ਕੀਤਾ, ਜੋ ਸਵਿਫਟ ਡਿਜ਼ਾਇਰ ਸੀ, ਜਿਸ ਨੂੰ ਦੋ ਵਿਅਕਤੀ ਚਲਾ ਰਹੇ ਸੀ, ਜਿਨ੍ਹਾਂ ਦਾ ਨਾਮ ਪਤਾ ਪੁੱਛਣ ਤੇ ਪਰਮਜੀਤ ਸਿੰਘ ਅਤੇ ਗੁਰਵੀਰ ਸਿੰਘ, ਜੋ ਕਿ ਠੁੱਲੀਵਾਲ ਜ਼ਿਲ੍ਹਾ ਬਰਨਾਲਾ ਦੇ ਰਹਿਣ ਵਾਲੇ ਸੀ। ਜਦੋਂ ਉਹਨਾਂ ਦੀ ਗੱਡੀ ਪੁਲਿਸ ਪਾਰਟੀ ਨੇ ਚੈੱਕ ਕੀਤੀ ਤਾਂ ਉਸ ਵਿੱਚੋਂ ਪੰਜ ਬੋਰੀਆਂ ਜਿਹੜੀਆਂ ਭੁੱਕੀ ਦੀਆਂ ਬਰਾਮਦ ਹੋਈਆਂ, ਜੋ ਉਹਨਾਂ ਦਾ ਵਜ਼ਨ ਕਰਤੇ ਤਕਰੀਬਨ 250 ਕਿਲੋ, 2 ਕੁਇੰਟਲ 50 ਕਿਲੋ ਉਹ ਵਜ਼ਨ ਹੋਇਆ। ਉਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ, ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 85 ਥਾਣਾ ਭਵਾਨੀਗੜ੍ਹ 156185 ਤਹਿਤ ਦਰਜ ਕੀਤਾ ਗਿਆ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋਸ਼ੀਆਂ ਨੂੰ ਅਤੇ ਮਾਲ ਮੁਕੱਦਮੇ ਨੂੰ ਅੱਜ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕਰ ਰਹੇ ਹਾਂ। ਮੁਕੱਦਮੇ ਦੀ ਤਫਤੀਸ਼ ਜਾਰੀ ਆ, ਕਿਉਂਕਿ ਕਿੱਥੋਂ ਲੈ ਕੇ ਆਏ ਇਹ, ਕਿੱਥੇ ਇਹਨਾਂ ਨੇ ਵੇਚਣਾ ਸੀ, ਉਹ ਸਾਰੀ ਜਿਹੜੀ ਆ ਪੁਲਿਸ ਰਿਮਾਂਡ ਲੈ ਕੇ ਇਹਦੀ ਪੁੱਛ ਕੀਤੀ ਜਾਊਗੀ।
ਸਰ, ਇਹਨਾਂ ਉੱਪਰ ਸਰ ਪਹਿਲਾਂ ਕੋਈ ਮੁਕੱਦਮਾ ਹੈਗਾ?
ਸਰ, ਕੋਈ ਪਹਿਲਾਂ ਹੀ ਮਾਮਲਾ ਦਰਜ ਹੈਗਾ ਜੀ ਇਹਨਾਂ ਦੇ?
ਦੇਖੋ ਜੀ, ਅਜੇ ਤੱਕ ਤਾਂ ਫਿਲਹਾਲ ਜਿਹੜੀ ਮੁੱਢਲੀ ਤਫਤੀਸ਼ ਆ ਉਹਦੇ ਤਹਿਤ ਕੋਈ ਆਇਆ ਨਹੀਂ। ਬਾਕੀ ਦਾ ਪ੍ਰੋਪਰ ਅਸੀਂ ਰਿਕਾਰਡ ਲਵਾਂਗੇ, ਉਹ ਤੁਹਾਨੂੰ ਫਿਰ ਅੱਗੇ ਕਨਵੇ ਕਰਾਂਗੇ।
ਸਰ, ਇਹ ਵੀ ਕੋਈ ਨਸ਼ਾ ਨੁਸ਼ਾ ਕਰਦੇ ਨੇ ਇਸ ਤਰ੍ਹਾਂ ਦੇ?
ਉਹ ਅਜੇ ਇੱਦਾਂ ਸਾਹਮਣੇ ਆਇਆ ਹੈ, ਕਿਉਂਕਿ ਸਮਗਲਰ ਨੇ ਇੰਨੀ ਭਾਰੀ ਮਾਤਰਾ ਵਿੱਚ ਤਕਰੀਬਨ ਇਹ 16-17 ਲੱਖ ਰੁਪਏ ਦੀ ਜਿਹੜੀ ਆ ਭੁੱਕੀ ਦਾ ਬਣਦੀ ਆ ਇਹ, ਤੇ ਕਿੱਥੋਂ ਪੈਸੇ ਲੈ ਕੇ ਆਉਂਦੇ, ਕਿੱਥੋਂ ਇਹਨਾਂ ਨੇ ਇੰਤਜ਼ਾਮ ਕੀਤਾ, ਉਹਦੀ ਸਾਰੀ ਜਿਹੜੀ ਆ ਤਫਤੀਸ਼ ਕਰ ਰਿਹਾ। DSP D Sardar Daljit Singh Virk special ਇਹ ਕੇਸ ਤੇ ਆਪਣਾ ਇਹ ਕਰ ਰਹੇ ਆ, ਆਪਣਾ ਤਫਤੀਸ਼ ਕਰ ਰਹੇ ਆ ਤੇ ਹੋਪ ਵੀ ਅੱਗੇ ਵੀ ਹੋਰ ਇਹਦਾ ਅੱਛਾ ਰਿਜ਼ਲਟ ਆਊਗਾ।
ਸਰ, ਇਹਨਾਂ ਕੋਲੋਂ ਕੋਈ ਨਗਦ ਵੀ ਮਿਲਿਆ ਜੀ ਕੁਛ?
ਅਜੇ ਫਿਲਹਾਲ ਕੋਈ ਏਡੀ ਵੱਡੀ ਕੋਈ ਰਕਮ ਨਹੀਂ ਹੈ, ਕੋਈ ਜ਼ਿਆਦਾ ਇਨਕਮ ਨਹੀਂ ਮਿਲੀ, ਰਾਸ਼ੀ ਨਹੀਂ ਮਿਲੀ, ਪਰ ਅਜੇ ਪੁਲਿਸ ਵਾਲਿਆਂ ਨੂੰ ਲੈ ਕੇ ਇਹਨਾਂ ਦਾ ਅੱਗੇ ਤਫਤੀਸ਼ ਕਰਾਂਗੇ।
ਸਰ, ਜਿਹੜੀ ਕਾਰ ਮਿਲੀ ਹੈ ਜੀ, ਉਹ ਕਾਰ ਕਿੱਥੇ ਦੀ?
ਕਾਰ ਸਵਿਫਟ ਡਿਜ਼ਾਇਰ ਸੀ ਤੇ ਉਹਦੇ ਡਾਕੂਮੈਂਟ ਹੁਣ ਚੈੱਕ ਕਰਾਵਾਂਗੇ, ਕਿਉਂਕਿ ਇਹ ਓਰੀਜਨਲ ਹੈ, ਇਹਦੇ ਸਾਰਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਜ਼ਰੂਰ ਕਰਾਵਾਂਗੇ।